ਪਾਤਸ਼ਾਹੀਆਂ। ਉਹਨਾਂ ਦਾ ਜੀ ਜਿਨ੍ਹਾਂ ਮਾਇਆ ਤੇ ਜਗਤ ਤਰ ਜਾਵੇ। ਧੰਨ ਧੰਨ ਆਉਣਾ ਉਹਨਾਂ ਦਾ।
ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ। ਜਿਹੜਾ ਵਾਹਿਗੁਰੂ ਵਾਹਿਗੁਰੂ ਜਪ। ਦੁਨਿਆਵੀ ਰੁਝੇਵਿਆਂ ਦੇ ਵਿੱਚੋਂ ਅਕਾਲ ਪੁਰਖ ਪ੍ਰਮਾਤਮਾ ਨੇ ਸਾਨੂੰ ਕੱਢਣ ਦਾ ਯਤਨ ਕੀਤਾ ਹੈ, ਸਾਨੂੰ ਸਮਾਂ ਬਖਸ਼ਿਆ ਹੈ। ਰੁਝੇਵੇਂ ਇੰਨੇ ਆ ਕਿ ਰੁਝੇਵਿਆਂ ਦੇ ਵਿੱਚੋਂ ਨਿਕਲਣਾ ਬੜਾ ਉਹ ਕਾਰਨ ਹੈ ਕਿ ਮਨੁੱਖ ਆਲਸੀ ਹੈ, ਆਮ ਕਰਕੇ ਨਹੀਂ ਕੰਮ ਨਿਬੜ ਜਾਂਦੇ ਹੈ। ਸਾਡੇ ਅੰਦਰ ਹੀ ਆਲਸ ਹੈ, ਸਾਡੇ ਅੰਦਰ ਹੀ ਚਾਉ ਨਹੀਂ। ਵਿਸ਼ਵ ਭਰ ਦੇ ਵਿੱਚ ਅੱਜ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਮਨਾਇਆ ਗਿਆ ਹੈ। ਜਾਤ ਪਾਤ ਇਹ ਨਹੀਂ ਵੀ ਇਹ ਖਤਮ ਹੋ ਗਈ, ਨਹੀਂ ਭਾਈ, ਅੱਜ ਵੀ ਹੈ ਜਾਤ ਪਾਤ। ਪਰ ਗੁਰੂ ਰਵਿਦਾਸ ਮਹਾਰਾਜ ਦੇ ਸਮੇਂ ਤੇ ਐਸਾ ਭਿਆਨਕ ਸਮਾਂ ਸੀ, ਲੋਕ ਨੇ ਉਹੀ ਸੇਵਾ ਕਰ ਸਕਦੇ ਆ, ਵੀ ਸ਼ੂਦਰ ਲੋਕ ਸੇਵਾ ਨਹੀਂ ਕਰ ਸਕਦੇ। ਹਰ ਜਗ ਮੈਂ ਪਰਵਰਿਓ। ਗੁਰੂ ਰਵਿਦਾਸ ਜੀ ਦੇ ਰੂਪ ਵਿੱਚ ਬਾਣੀ ਦੇ ਵਿੱਚੋਂ ਉਦਾਹਰਨਾਂ ਇਹ ਸੁਣਦੇ ਰਹਿੰਦੇ। ਬਸ ਇੱਕ ਸਾਈਡ ਤੇ ਬੈਠ ਜਾਣਾ, ਉੱਥੇ ਬੁਲਾਰਾ ਕੀ ਬੋਲਦਾ ਹੈ ਤੇ ਸਾਧ ਸੰਗਤ ਸਾਡੇ ਫੋਨ ਦੀ ਘੰਟੀ ਵੱਜ ਜਾਂਦੀ ਹੈ, ਸਾਡੀਆਂ ਵੀ ਵੱਜਦੀਆਂ, ਆਪਾਂ ਸਾਰੇ ਇੱਕੋ ਹੀ ਆ, ਆਪਾਂ ਆਪਣੀ ਸਾਰਿਆਂ ਦੀ ਉਹ ਸਮੂਹ ਦੀ ਗੱਲ ਕਰਦੇ ਹਾਂ। ਇਹ ਹਰ ਇੱਕ ਦੇ ਨਾਲ ਹੁੰਦਾ ਹੈ। ਇਹ ਘੰਟੀਆਂ ਨੇ ਜਿਹੜੀਆਂ, ਜਦੋਂ ਹੁਣ ਆਪਾਂ ਇਕਾਗਰਤਾ ਵਿੱਚ ਬੈਠੇ ਹਾਂ, ਜਦੋਂ ਜਾਂ ਕਿਸੇ ਬੱਚੇ ਨੇ ਆਵਾਜ਼ ਦਿੱਤੀ ਜਾਂ ਕੋਈ ਘੰਟੀ ਵੱਜ ਗਈ, ਸਾਡਾ ਸਾਰਿਆਂ ਦਾ ਖਿਆਲ ਉੱਧਰ ਚਲਾ ਜਾਂਦਾ ਹੈ, ਖਟਾਕ ਦਾ ਸਮਾਂ ਜਾਂਦਾ ਹੈ। ਸਤ ਸੰਗਤ ਦੇ ਵਿੱਚ ਸਾਧ ਸੰਗਤ ਮੂਰਖਾਂ, ਹਾਂ ਆਪਾਂ ਰਲ ਮਿਲ ਕੇ ਸਾਰਿਆਂ ਨੇ ਇਹ ਵਿਚਾਰ ਸਾਂਝੀ ਕਰਨੀ ਹੈ ਕਿ ਗੁਰੂ ਨਾਨਕ ਦੇ ਘਰ ਦਾ ਕੀ ਸੰਦੇਸ਼ ਹੈ। ਕਾਹਦਾ ਲਾਹਾ? ਧਨ ਪਦਾਰਥ ਇਕੱਠਾ ਕਰਨ ਦਾ, ਮਹਿਲ ਮਨਾਰੇ ਬਣਾਉਣ ਦਾ, ਵੱਡੀਆਂ ਵੱਡੀਆਂ ਕੋਠੀਆਂ ਬਣਾਉਣ ਦਾ। ਹਾਂ, ਭਾਵੇਂ ਕਿ ਇਹ ਜ਼ਰੂਰੀ ਹਨ, ਸਾਨੂੰ ਮਹਿਲ ਮਨਾਰੇ ਵੀ ਚਾਹੀਦੇ ਆ, ਸੋਹਣੇ ਘਰ ਵੀ ਚਾਹੀਦੇ ਆ, ਸਾਨੂੰ ਧਨ ਵੀ ਚਾਹੀਦਾ ਹੈ, ਪਦਾਰਥ ਵੀ ਚਾਹੀਦੇ ਨੇ, ਹਰ ਇੱਕ ਸਹੂਲਤ ਦੀ ਲੋੜ ਹੈ। ਆਪਣੇ ਰਸਤੇ ਤੁਰ ਜਾਂਦਾ। ਆਪਾਂ ਤੇ ਇਸ ਸੰਸਾਰ ਦੇ ਵਿੱਚ ਸਾਧ ਸੰਗਤ ਯਾਤਰੂ ਬਣ ਕੇ ਆਏ ਹੋਏ ਆ। ਅਸੀਂ ਯਾਤਰੂ ਬਣ ਕੇ ਆਏ ਆ ਸਾਰੇ ਸੰਸਾਰ। ਘਰਾਂ ਦੇ ਵਿੱਚ ਧਰਮਸ਼ਾਲਾਵਾਂ ਬਣੀਆਂ ਹੋਈਆਂ ਸਨ, ਜਿੱਥੇ ਰਾਤ ਪੈ ਗਈ ਤੇ ਸਾਧ ਸੰਗਤ ਉੱਥੇ ਰਹਿਣ ਨੂੰ ਸੀ। ਉਸ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਕਿ ਸਿੱਖੋ ਅੰਮ੍ਰਿਤ ਵੇਲਾ ਸੰਭਾਲੋ ਭਾਈ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨੂੰ ਪੜ੍ਹੋ, ਬਾਣੀ ਨੂੰ ਸੁਣੋ। ਜਦੋਂ ਟੀਚਰ ਹਾਜ਼ਰੀ ਲਾਉਂਦਾ ਬੱਚਿਓ, ਉਦੋਂ ਤੁਹਾਨੂੰ ਬੋਲਣਾ ਪੈਂਦਾ ਨਾ, ਜਦੋਂ ਰੋਲ ਨੰਬਰ ਆਉਂਦਾ, ਜਦੋਂ ਰੋਲ ਨੰਬਰ ਬੋਲਿਆ ਜਾਂਦਾ ਫਿਰ ਬੱਚੇ ਕਹਿੰਦੇ ਹਾਜ਼ਰ ਜੀ। ਨਾਨਕ ਦਾ ਕੀ ਸੰਦੇਸ਼ ਹੈ? ਤਿੰਨ ਗੱਲਾਂ ਪੱਲੇ ਬੰਨ੍ਹ ਲਓ, ਸਾਡੀ ਜ਼ਿੰਦਗੀ ਸਫਲ। ਕਰਤ ਕਰਮ ਕੇ ਵਿਛੜੇ ਕਰਤ ਉਹ ਗ੍ਰਾਮ, ਉਹ ਜਗ੍ਹਾ ਜਿੱਥੇ ਨਾਮ ਜਪਿਆ ਜਾਂਦਾ ਉਹ ਪਵਿੱਤਰ ਹੋ ਜਾਂਦੀ ਹੈ। ਸਾਈ ਘੜੀ ਸੁਲੱਖ।
ਲੋਕੀਆਂ ਬਾਹਾਂ ਚਲਾ
ਮਹਾਰਾਜ ਸਾਨੂੰ ਸਮਝਾਉਂਦੇ ਨੇ ਵੀ ਐ ਮਨੁੱਖ, ਜਿਹੜੇ ਅਕਾਲ ਪੁਰਖ ਨੂੰ ਤੂੰ ਜੰਗਲ ਬਿਆਬਾਨਾਂ ਵਿੱਚ ਲੱਭਦਾ ਫਿਰਦਾ ਹੈ, ਜਿਹਨੂੰ ਤੂੰ ਗੁਰਦੁਆਰੇ, ਮੰਦਰ, ਮਸੀਤਾਂ ਵਿੱਚ ਲੱਭਦਾ ਫਿਰਦਾ ਹੈ, ਉਹ ਰਹਿੰਦਾ ਕਿੱਥੇ ਹੈ ਭਾਈ ਜੀ? ਸਕੂਲ ਹੈ, ਸਕੂਲ ਹੈ। ਜਿਵੇਂ ਦੁਨਿਆਵੀ ਸਕੂਲ ਦੇ ਵਿੱਚ ਸਫਾਈ ਰੱਖੀ ਜਾਂਦੀ ਹੈ, ਕਮਰੇ ਸਾਫ਼ ਕੀਤੇ ਜਾਂਦੇ, ਸਭ ਤੋਂ ਪਹਿਲਾਂ ਸਕੂਲਾਂ ਦੇ ਵਿੱਚ ਝਾੜੂ ਲਾਇਆ ਜਾਂਦਾ ਹੈ। ਦੇਣ ਵਾਲਾ ਸਿੱਖਿਆ ਦੇ ਕੇ ਚਲਾ ਗਿਆ, ਅੱਗੋਂ ਬੱਚਿਆਂ ਨੇ ਸਾਧ ਸੰਗਤ ਇਹ ਆਪਣੇ ਮਨ ਵਿੱਚ ਬਿਠਾਉਣੀ ਹੁੰਦੀ ਹੈ ਇਸ ਸਿੱਖਿਆ, ਇਹ ਗੱਲ ਵੀ ਸਾਡਾ ਟੀਚਰ ਸਾਨੂੰ ਕੀ ਸਮਝਾ ਕੇ ਗਿਆ। ਤੇ ਦੂਸਰੇ ਦਿਨ ਪਿੱਛੇ ਜਾ ਕੇ ਬਹਿੰਦੇ ਆ, ਉਹ ਫਿਰ ਉਹ ਅਧਿਆਪਕ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਹੁੰਦਾ। ਕਈ ਵਾਰੀ ਤੁਸੀਂ ਦੇਖਿਓ, ਨਹੀਂ ਵੇਖਣਾ ਕਲਾਸ ਵਿੱਚ ਬਹਿ ਕੇ ਵੀ ਟਾਕੀਆਂ ਵਿੱਚ ਹੀ ਝਾਕੀ ਬਾਹਰ ਕੌਣ ਲੰਘਦਾ ਕੌਣ ਨਹੀਂ। ਬੱਚਿਓ, ਇਹ ਜ਼ਿੰਦਗੀ ਬਣਾਉਣ ਦਾ ਸਮਾਂ ਤੁਹਾਡਾ, ਤੁਹਾਡਾ ਭਵਿੱਖ ਹੈ। ਜੇ ਵਿੱਚ ਹੀ ਬੈਠ ਕੇ ਵੇਖੀ ਗਈ ਤੇ ਸਾਧ ਸੰਗਤ ਫਿਰ ਉਹ ਟੀਚਰ ਸਾਨੂੰ ਪੜ੍ਹਾਉਂਦਾ ਕੀ ਹੈ, ਸਾਡੀ ਮੈਡਮ ਸਾਨੂੰ ਕੀ ਪੜ੍ਹਾਉਂਦੀ ਹੈ ਹੁੰਦਾ, ਫਿਰ ਉਹਨਾਂ ਨੂੰ ਪਰਚੀਆਂ ਲਿਜਾਣ ਦੀ ਲੋੜ ਨਹੀਂ ਸੀ, ਫਿਰ ਉਹਨਾਂ ਨੂੰ ਕੋਈ ਫਰਮਾਇਸ਼ਾਂ ਲਿਜਾਣ ਲਗਾਉਣ ਦੀ ਲੋੜ ਨਹੀਂ ਪੈਂਦੀ। ਕਿਹਨਾਂ ਨੂੰ ਪੈਂਦੀ ਹੈ? ਨਲਾਇਕਾਂ ਨੂੰ। ਨਲਾਇਕ ਨਹੀਂ ਬਣਨਾ ਬੱਚਿਓ ਆਪਾਂ ਨੇ, ਆਪਾਂ ਸਾਰਿਆਂ ਨੇ ਵਧੀਆ ਪੜ੍ਹਨਾ ਭਾਈ, ਤਾਂ ਕਿ ਜਦੋਂ ਵੀ ਇਮਤਿਹਾਨ ਆਉਣ, ਜਦੋਂ ਪੇਪਰ ਹੋਣ, ਉਹਨਾਂ ਪੇਪਰਾਂ ਦੇ ਵਿੱਚ ਸਾਨੂੰ ਕੋਈ ਸਿਫਾਰਸ਼ ਦੀ ਲੋੜ ਨਾ ਪਵੇ। ਅਸੀਂ ਆਪਣਾ ਪੇਪਰ ਵਧੀਆ ਕਰਾਂਗੇ, ਜੇ ਵਧੀਆ ਨੰਬਰ ਆਉਣਗੇ, ਇਹ ਬੱਚੇ ਨੇ ਭਾਈ ਮਿਹਨਤ ਕੀਤੀ ਹੈ। ਏਦਾਂ ਮਿਹਨਤਾਂ ਨੇ ਜਿਹੜੀਆਂ ਉਹ ਸਾਨੂੰ ਕਰਨੀਆਂ ਚਾਹੀਦੀਆਂ ਨੇ। ਜੇ ਬੱਚੇ ਨੂੰ ਅਧਿਆਪਕ ਘੂਰਦਾ ਹੈ ਤਾਂ ਮਾਂ ਪਿਓ ਦਾ ਵੀ ਫਰਜ਼ ਬਣਦਾ ਕਿ ਉਹ ਜਾ ਕੇ ਅਧਿਆਪਕ ਨੂੰ ਡਾਂਟੇ ਨਾ ਵੀ ਤੂੰ ਸਾਡੇ ਬੱਚੇ ਨੂੰ ਕਿਉਂ ਘੂਰਿਆ, ਸਾਡਾ ਤੇ ਲਾਡ ਲਈ, ਉਹ ਤੇ ਲਾਡ ਲਾਡ ਵਿੱਚ ਹੀ ਖਰਾਬ ਕਰ ਲੈਂਦੇ ਆਪਾਂ। ਮਾਤਾਵਾਂ ਮਾਵਾਂ ਗੇ ਚੰਗੀ ਸਿੱਖਿਆ ਦੇਵਾਂਗੇ, ਸਾਡੇ ਬੱਚੇ ਫਿਰ ਜਵਾਨੀ ਵਿੱਚ ਜਾ ਕੇ ਸਾਨੂੰ ਤੰਗ ਨਹੀਂ ਕਰਨਗੇ। ਤਾਂ ਕਰਦੇ ਅਸੀਂ ਆਪਣੇ ਬੱਚਿਆਂ ਨੂੰ ਪਹਿਲਾਂ ਲਾਡ ਵਿੱਚ ਰੱਖ ਰੱਖਦੇ ਹਾਂ, ਫਿਰ ਜਦੋਂ ਉਹ ਜਵਾਨ ਹੋ ਜਾਂਦਾ ਹੈ ਫਿਰ ਉਹ ਆਪਣੀਆਂ ਮਰਜ਼ੀਆਂ ਕਰਦਾ, ਫਿਰ ਰੋਂਦੇ ਆ ਮਾਪੇ। ਅਧਿਆਪਕ ਦਾ ਬੱਚੇ ਨਾਲ ਕੋਈ ਵੈਰ ਥੋੜਾ ਹੁੰਦਾ ਹੈ। ਅਧਿਆਪਕ ਦਾ ਕੀ ਵੈਰ ਹੈ ਬੱਚੇ ਨਾਲ? ਅਧਿਆਪਕ ਨੇ ਕੀ ਉਹਦੀ ਜ਼ਮੀਨ ਸਾਧ ਸੰਗਤ ਪੜ੍ਹਾਈ ਦੀ ਅਖੀਰ, ਸਾਧ ਸੰਗਤ ਪੜ੍ਹਾਈ ਦੀ ਅਖੀਰ ਤੱਕ ਫਿਰ ਉਹਨਾਂ ਦਾ ਅਖੀਰ ਤੱਕ ਫਿਰ ਉਹਨਾਂ ਦਾ ਸਾਧ ਸੰਗਤ ਆਪਣੇ ਅਧਿਆਪਕ ਪ੍ਰਤੀ ਵੀ ਸਤਿਕਾਰ ਬਣਦਾ ਹੈ। ਫਿਰ ਉਹ ਆਪਣੇ ਅਧਿਆਪਕ ਦਾ ਸਤਿਕਾਰ ਕਰਦੇ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਜੇ ਆਪਾਂ ਪੜ੍ਹਾਉਣਾ ਚਾਹੁੰਦੇ ਹਾਂ ਤੇ ਸਾਧ ਸੰਗਤ ਅਧਿਆਪਕ ਦੇ ਕਦੇ ਵੀ ਕਿਤੇ ਬੱਚੇ ਚੰਗੀ ਸਿੱਖਿਆ ਹਾਸਲ ਕਰਦੇ ਹਨ। ਸੋ ਇਸ ਕਰਕੇ ਜਿਵੇਂ ਦੁਨਿਆਵੀ ਵਿੱਦਿਆ ਦੀਆਂ ਬਿਲਡਿੰਗਾਂ ਬਣਾਉਣ ਤੱਕ ਸੀਮਤ ਨਹੀਂ ਰਹਿਣਾ, ਤੇ ਸਾਧ ਸੰਗਤ ਗੁਰੂ ਦਾ ਸੰਦੇਸ਼, ਗੁਰੂ ਦਾ ਹੁਕਮ ਘਰ ਘਰ ਵਿੱਚ ਪਹੁੰਚਾਉਣਾ ਇਹ ਬੜਾ ਲਾਜ਼ਮੀ ਹੈ, ਬੜਾ ਲਾਜ਼ਮੀ ਹੈ। ਇਸ ਕਰਕੇ ਉਹ ਜਾਣਦਾ ਸੀ ਗੁਰੂ ਰਵਿਦਾਸ ਜੀ ਬਾਰੇ, ਉਹਨਾਂ ਨੂੰ ਪਤਾ ਸੀ ਵੀ ਇਹ ਤੇ ਆਪ ਨਰਾਇਣ ਕਲਾ ਧਾਰੇ ਤੇ ਆਪ ਰੱਬੀ ਰੂਪ ਨੇ ਰੱਬੀ। ਅਗਲਾ ਅਗਲਾ ਕਹਿੰਦਾ ਜੀ ਸਾਡੀ ਤਾਂ ਸੁਣੀ, ਕਹਿੰਦਾ ਜੀ ਸਾਡੀ ਤਾਂ ਸੁਣੀਓ ਨਹੀਂ ਗਈ, ਨਹੀਂ ਗਈ, ਸਾਡੀ ਤਾਂ ਕਿਸੇ ਨੇ ਸਾਡੀ ਤਾਂ ਕਿਸੇ ਨੇ ਗੱਲ ਹੀ ਨਹੀਂ ਸੁਣੀ। ਉਹ ਤੇ ਉਹ ਤੇ ਉਹ ਕਹਿੰਦਾ ਜੀ ਹੁਕਮ ਤੇ ਨਹੀਂ ਜਪ ਸਕਦੇ, ਨਹੀਂ ਜਪ ਸਕਦੇ। ਉਹ ਮੰਦਰਾਂ ਵਿੱਚ ਜਾ ਕੇ ਉਹ ਮੰਦਰਾਂ ਵਿੱਚ ਜਾ ਕੇ ਸੇਵਾ ਸੇਵਾ ਨਹੀਂ ਕਰ ਸਕਦੇ, ਬੰਦੇ ਦਾ ਸੰਗ ਨਹੀਂ ਕਰ ਸਕਦੇ, ਬੰਦੇ ਦਾ ਸੰਗ ਨਹੀਂ ਕਰਨਾ, ਬੰਦੇ ਦਾ ਸੰਗ ਨਹੀਂ ਕਰਨਾ। ਬੱਚਿਓ ਉਹ ਨਸ਼ੇੜੀ ਹੈ, ਕਿਸੇ ਨਸ਼ੇੜੀ ਦਾ ਨਸ਼ੇੜੀ ਹੈ, ਕਿਸੇ ਨਸ਼ੇੜੀ ਦਾ ਸੰਗ ਨਹੀਂ ਸੰਗ ਨਹੀਂ ਕਰਨਾ ਬੱਚਿਓ ਆਪਾਂ ਨੇ। ਜਿਹੜਾ ਤੁਹਾਨੂੰ ਕੋਈ, ਇਸ ਕਰਕੇ ਬੱਚਿਓ ਤੁਸੀਂ ਬੜੇ ਸਿਆਣੇ ਹੋ, ਸਿਆਣਪ ਦੇ ਨਾਲ, ਸੰਜਮ ਦੇ ਨਾਲ ਇਹ ਤੁਸੀਂ ਆਪਣੀ ਪੱਥਰੀ ਲੈ ਆਪਣੀ ਪੱਥਰੀ ਲੈ ਕੇ ਪਹੁੰਚ ਜਾਂਦੇ, ਆਪਣੀ ਪੱਥਰੀ ਲੈ ਕੇ ਪਹੁੰਚ ਜਾਂਦੇ। ਉਹ ਉਹ ਸਾਧ ਸੰਗਤ ਸੰਗਤ ਰਾਜੇ ਨੇ ਹੁਕਮ ਕੀਤਾ ਪੰਡਤਾਂ ਨੂੰ, ਇਹਨੂੰ ਭਾਵੇ ਉਹਨੂੰ ਦੇ ਦਿੰਦਾ। ਜੇ ਅਕਾਲ ਪੁਰਖ ਪਰਮਾਤਮਾ ਨੂੰ ਭਾਜੀਆਂ ਬਹੁ ਰੰਗ ਤਮਾਸ਼ੇ, ਕਹਿੰਦੇ ਇਹ ਅੱਖਾਂ ਨੇ ਨਾ ਜਿਹੜੀਆਂ ਸਾ ਜਿਹੜੀਆਂ ਸਾਡੀਆਂ ਭਾਵੇਂ ਸਾਡੀਆਂ ਭਾਵੇਂ ਸੌ ਸਾਲ ਤੱਕ ਦੀ ਉਮਰ ਕਦੇ ਨਹੀਂ ਲੱਗਣ ਦਿੰਦਾ, ਕਦੇ ਨਹੀਂ ਪਿੱਠ ਲੱਗਣ ਦਿੰਦਾ। ਗੁਰੂ ਰਵਿਦਾਸ ਮਹਾਰਾਜ ਜੀ ਦੀ ਸਾਧ ਸੰਗਤ ਭਰੀ ਸਭਾ ਦੇ ਵਿੱਚ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਗੁਰ ਪੂਰੇ ਕੀ ਵਡਿਆਈ ਤਾ ਕੀ ਕੀਮਤ। ਨਗਰਾਂ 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 ਔਰ ਸ਼ਹਿਰਾਂ ਦੇ ਔਰ ਸ਼ਹਿਰਾਂ ਦੇ ਵਿੱਚ ਵਿੱਚ ਗੁਰੂ ਰਵਿਦਾਸ ਗੁਰੂ ਰਵਿਦਾਸ ਜੀ ਦੇ ਜੀ ਦੇ ਪ੍ਰਕਾਸ਼ ਦਿਹਾੜੇ ਪ੍ਰਕਾਸ਼ ਦਿਹਾੜੇ ਸਾਧ ਸੰਗਤ ਮਨਾਈ। ਗੁਣ ਗੁਣ ਗਾਉਂਦੀ ਹੈ ਤੇ ਕਦੇ ਥੱਕਦੀ ਨਹੀਂ। ਉਹ ਗੁਰੂ ਦੇ ਗੁਣ ਗਾਉਂਦਿਆਂ ਗਾਉਂਦਿਆਂ ਜਿਹੜਾ ਗੁਰੂ ਦੇ ਗੁਣਾਂ ਨੂੰ ਗਾਉਂਦਾ ਹੈ, ਔਰ ਪੂਰੀ ਪਰਜਾ ਨੂੰ ਸੁਨੇਹਾ ਦੇ ਕੇ ਬੁਲਾਇਆ ਗਿਆ ਹੈ। ਜੇ ਝਾੜੂ ਦੀ ਸੇਵਾ ਕਰਦੇ ਆ, ਸਿੱਖਿਆ ਦਿੱਤੀ ਹੈ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ। ਤੇ ਤੇ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦਾ ਹੰਕਾਰ ਨਹੀਂ ਕਰਨਾ ਪਿਆਰਾਂ ਦਾ ਹੰਕਾਰ ਨਹੀਂ ਕਰਨਾ ਪਿਆਰੇ। ਗੋਰਖਨਾਥ ਕੋਲ ਜੋ ਕਲਾ, ਉਹ ਕ੍ਰੋਧੀ ਸੀ, ਕ੍ਰੋਧ ਵਿੱਚ ਆਇਆ ਹੋਇਆ ਰਾਜੇ ਨੂੰ ਕਹਿੰਦਾ ਜੀ ਬੈਠਾਂਗੇ ਤਾਂ ਬਾਅਦ ਵਿੱਚ, ਪਹਿਲਾਂ ਤੁਸੀਂ ਆਓ ਲੰਗਰ ਦੇ ਵਿੱਚ ਆ ਕੇ ਲੰਗਰ ਛਕੋ ਤਾਂ ਕਿ ਸਾਡਾ ਜੱਗ। ਸਾਧ ਸੰਗਤ, ਉਹਨਾਂ ਨੇ ਚਿੱਪੀ ਭਰਨੀ ਸ਼ੁਰੂ ਕਰ ਦਿੱਤੀ। ਰਾਜੇ ਨੇ ਹੁਕਮ ਕੀਤਾ ਜਿਹੜੇ ਸੇਵਾਦਾਰ ਸਨ ਵੀ ਗੋਰਖਨਾਥ ਦੀ ਚਿੱਪੀ ਨੂੰ ਭਰੋ। ਕੀ ਗੱਲ ਹੋ ਗਈ? ਰਾਜਾ ਕਹਿੰਦਾ ਰਾਣੀ ਗੋਰਖਨਾਥ ਆਇਆ ਆਪਣੇ ਮਹਿਲਾਂ ਚ ਆਇਆ ਗਿਆ ਤੇ ਬੇਇੱਜ਼ਤੀ ਬਹੁਤ ਆਇਆ ਗਿਆ ਤੇ ਬੇਇੱਜ਼ਤੀ ਬਹੁਤ ਹੈ। ਸਾਧੂ ਹੈ, ਉਹ ਸਾਧੂ ਹੈ। ਜੇ ਉਹ ਸਾਧੂ ਹੈ ਤਾਂ ਫਿਰ ਰਾਣੀ ਪਤਾ ਕੀ ਕਹਿੰਦੀ ਹੈ? ਉਹ ਜੇ ਉਹ ਸਾਧੂ ਅਖਵਾਏ ਮੈਂ ਚੇਲੀ ਗੁਰੂ ਰਵਿਦਾਸ ਦੀ। ਉਹ ਸਾਧੂ ਕੀ ਗੱਲ ਤੁਸੀਂ ਕ੍ਰੋਧਿਤ ਕਿਉਂ ਹੋ ਗਏ? ਉਹ ਕਹਿੰਦਾ ਵੀ ਮੈਨੂੰ ਬੁਲਾਇਆ ਨਹੀਂ। ਕਹਿੰਦੇ ਜੀ ਮਾਫੀਆਂ ਵੀ ਮੰਗਦੇ ਆ, ਜੇ ਤੁਹਾਨੂੰ ਬੁਲਾਇਆ ਨਹੀਂ, ਸੱਦਾ ਨਹੀਂ ਦਿੱਤਾ, ਮਾਫੀ ਤੇ ਮੰਗਦੇ, ਹੋਰ ਕੀ ਚਾਹੀਦਾ ਹੈ? ਪਾਇਆ ਦਿੱਤੀ ਲੰਗ ਭਰਨੀ ਲੰਗ ਕੇ ਰਾਣੀ ਨੇ ਜਦੋਂ ਪਾਇਆ ਤੇ ਫਿਰ ਉੱਥੇ ਗੋਰਖਨਾਥ ਪੁੱਛਦਾ ਵੀ ਇਹ ਕੀ ਹੋਇਆ? ਰਾਣੀ ਦੇ ਕਹਿੰਦੀ ਵੀ ਤੁਸੀਂ ਗਏ ਸੀ ਨਾ ਗੁਰੂ, ਇਹਦੇ ਵਿੱਚ ਤਾਂ ਤੁਸੀਂ ਚੰਮ ਭਿਉਂ ਭਿਉਂ ਕੇ, ਇਹਦੇ ਵਿੱਚ ਤਾਂ ਤੁਸੀਂ ਚੰਮ ਭਿਉਂ ਭਿਉਂ ਕੇ ਰੱਖਦੇ ਹੋ। ਮੈਂ ਤਾਂ ਮੈਂ ਤਾਂ ਮੰਗ ਕੇ ਸੀ ਅੰਮ੍ਰਿਤ ਪੀਤਾ।
ਆਪਣੇ ਸਮੇਂ ਨੂੰ ਅਜਾਈਂ ਨਾ ਗਵਾਈਏ, ਵਡਮੁੱਲਾ ਸਮਾਂ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਇਆ। ਸਾਰੀ ਸੰਗਤ ਨੂੰ ਗੁਰੂ ਰਵਿਦਾਸ। ਆਓ ਇੱਕ ਕਵਿਤਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਪੜ੍ਹਨੀ ਹੈ। ਬਾਬਾ ਜੀ, ਬਾਬਾ ਜੀ ਦਇਆ ਕਰੋ ਕਿ ਤੇਰੀ ਮੇਰੀ, ਤੇਰੀ ਮੇਰੀ ਤੋ, ਤੇਰੀ ਮੇਰੀ ਤੋ ਨਿਭ ਜਾਵੇ ਦਾਤਾ। ਆਪਣੇ ਰੰਗ ਵਿੱਚ ਰੰਗ ਲੈਣਾ ਕਿ ਢੰਗ ਕੋਈ ਹੋਰ ਨਾ ਜਗਵੇ। ਆਪਣੇ ਦਾ ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਾਸਰਿਆਂ ਨੂੰ ਆਪ ਜੀ ਦੇ ਚਰਨਾਂ ਦੀ ਜੋੜਿਆਂ ਦੀ।